ਸਮਾਣਾ ਦੇ ਨੇੜਲੇ ਪਿੰਡ ਮਵੀ ਕਲਾਂ ਤੋਂ ਥੋੜਾ ਜਿਹਾ ਆਪਾਂ ਅੱਗੇ ਵਾਲੀ ਸਾਈਡ ਨੂੰ ਜਾਂਦੇ ਆ ਤਾਂ ਇੱਕ ਬਹੁਤ ਹੀ ਖਤਰਨਾਕ ਮੋੜ ਆਉਂਦਾ ਹੈ ਔਰ ਉਸ ਮੋੜ ਦਾ ਨਾਮ ਹੈਗਾ ਪ੍ਰੇਮ ਸਿੰਘ ਵਾਲਾ ਮੋੜ। ਉਸ ਪ੍ਰੇਮ ਸਿੰਘ ਵਾਲਾ ਮੋੜ ਦੇ ਉੱਪਰੋਂ ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਇਹ ਮੋੜ ਨੂੰ ਅਕਸਰ ਲੋਕ ਜਿਹੜਾ ਉਹ ਮੌਤ ਦਾ ਜਿਹੜਾ ਉਹ ਕਿਤੇ ਨਾ ਕਿਤੇ ਮੋੜ ਵੀ ਕਹਿੰਦੇ ਆ। ਇਹ ਜਿਹੜਾ ਖਤਰਨਾਕ ਮੋੜ ਹੈ, ਇਹ ਸਮਾਣਾ ਔਰ ਪਾਤੜਾਂ ਦੇ ਦਰਮਿਆਨ ਦੋਨਾਂ ਸਾਈਡਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਹੈ ਉਹ ਟ੍ਰੈਫਿਕ ਇੱਥੇ ਚੱਲਦੀ ਹੈ ਔਰ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਜਿਹੜੀ ਟ੍ਰੈਫਿਕ ਚੱਲਦੀ ਹੈ ਔਰ ਰੋਡ ਦੇ ਵਿੱਚ ਡਿਵਾਈਡਰ ਨਾ ਹੋਣ ਦੇ ਕਾਰਨ ਇੱਥੇ ਜਿਹੜੇ ਬਾਹਰੀ ਅ, ਜਿਹੜੇ ਕੋਈ ਡਰਾਈਵਰ ਹੈ ਜਾਂ ਬਾਹਰੋਂ ਜਿਹੜੇ ਕਾਰਾਂ, ਮੋਟਰਾਂ, ਟਰੱਕ ਵਗੈਰਾ ਲੈ ਕੇ ਆਉਂਦੇ ਆ, ਉਹਨਾਂ ਨੂੰ ਪਤਾ ਨਾ ਹੋਣ ਕਾਰਨ ਦੋਨਾਂ ਸਾਈਡਾਂ ਤੋਂ ਇੱਕਦਮ ਜਿਹੜਾ ਹੈ ਉਹ ਮੋੜ, ਇਹ ਖਤਰਨਾਕ ਮੋੜ ਪੈਂਦਾ ਔਰ ਮੋੜ ਦੇ ਖਤਰਨਾਕ ਮੋੜ ਹੋਣ ਦੇ ਕਾਰਨ ਇੱਕਦਮ ਜਿਹੜੀ ਗੱਡੀ ਸੰਭਾਲਣੀ ਔਖੀ ਹੋ ਜਾਂਦੀ ਹੈ। ਬਹੁਤ ਸਾਰੀਆਂ ਗੱਡੀਆਂ, ਆ ਮੈਂ ਜਿੱਥੇ ਖੜਾ ਇਸ ਪੈਲੀ ਦੇ ਵਿੱਚ ਵੀ ਕਈ ਗੱਡੀਆਂ ਜਿਹੜੀਆਂ ਨੇ ਉਹ ਪਲਟ ਚੁੱਕੀਆਂ ਔਰ ਕਈ ਇੱਥੇ ਤਕਰੀਬਨ ਮੌਤਾਂ ਵੀ ਹੋ ਚੁੱਕੀਆਂ। ਜ਼ਿਆਦਾਤਰ ਹਾਦਸੇ ਜਿਹੜੇ ਆ ਉਹ ਸਵੇਰ ਵੇਲੇ ਵਾਪਰਦੇ ਆ, ਜਿਸ ਟਾਈਮ ਤਕਰੀਬਨ ਅ, ਕਿ ਅ, ਨੀਂਦ ਦਾ ਜਿਹੜਾ ਸਮਾਂ ਹੁੰਦਾ ਹੈ, ਜਿਸ ਟਾਈਮ ਨੀਂਦ ਦੀ ਜਿਹੜੀ ਆ ਉਹ ਘੂਕੀ ਚੜ੍ਹਦੀ ਹੈ ਔਰ ਉਸ ਨੀਂਦ ਦੇ ਦਰਮਿਆਨ ਜਿਹੜੇ ਇੱਥੇ ਹਾਦਸੇ ਵਾਪਰਦੇ ਆ, ਉਸ ਤੋਂ ਨੀਂਦ ਆਈ ਹੁੰਦੀ ਹੈ ਔਰ ਸਵੇਰ ਸਵੇਰ ਦਾ ਟਾਈਮ ਜਾਂ ਫਿਰ ਜ਼ਿਆਦਾਤਰ ਜਿਹੜਾ ਐਕਸੀਡੈਂਟ ਜ਼ਿਆਦਾਤਰ ਜਿਹੜੇ ਐਕਸੀਡੈਂਟ ਨੇ ਉਹ ਇੱਥੇ ਤਕਰੀਬਨ ਅ, ਜਿਹੜੀ ਕਹਿ ਲਓ ਅ, ਅ, ਸਰਦੀਆਂ ਦੇ ਵਿੱਚ ਜਿਹੜੀ ਧੁੰਦ ਪੈਂਦੀ ਹੈ, ਉਸ ਧੁੰਦ ਦੇ ਵਿੱਚ ਐਕਸੀਡੈਂਟ ਹੁੰਦਾ ਹੈ। ਜਿਸ ਤਰ੍ਹਾਂ ਕਾਰ ਆ ਰਹੀ ਹੈ, ਇਹ ਬਿਲਕੁਲ ਸਲੋ ਆ ਰਹੀ ਹੈ ਔਰ ਇਹੀ ਅਗਰ ਤੇਜ਼ੀ ਨਾਲ ਹੋਵੇ ਤਾਂ ਕਾਰ ਜਿਹੜੀ ਹੈ ਸੰਭਾਲਣੀ ਬਹੁਤ ਮੁਸ਼ਕਲ ਹੋ ਜਾਂਦੀ। ਬਹੁਤ ਹੀ ਖਤਰਨਾਕ ਮੋੜ ਹੈ ਔਰ ਇਸ ਮੋੜ ਨੂੰ ਕੱਢਿਆ ਜਾ ਸਕਦਾ ਸੀ, ਇਹ ਮੋੜ ਨਿਕਲਿਆ ਜਾ ਸਕਦਾ ਸੀ। ਇਹ ਪੰਚਾਇਤ ਅਗਰ ਪੀਡਬਲਯੂਡੀ ਨੂੰ ਲਿਖ ਕੇ ਦੇ ਦਿੰਦੀ ਤਾਂ ਇਹ ਮੋੜ ਜਿਹੜਾ ਜਿਵੇਂ ਸਮਾਣਾ ਤੋਂ ਪਟਿਆਲਾ ਰੋਡ ਤੇ ਪਿੰਡ ਢਕੜੱਬਾ ਵਿਖੇ ਮੋੜ ਕੱਢਿਆ ਗਿਆ, ਉਸ ਤਰ੍ਹਾਂ ਇਹ ਮੋੜ ਜਿਹੜਾ ਉਹ ਨਿਕਲ ਸਕਦਾ ਸੀ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਅ, ਜਰੂਰ ਫੋਲੋ ਕਰੋ ਇੱਕ ਤਾਰਾ ਬੋਲੇ ਪੰਜਾਬੀ ਚੈਨਲ। ਸਮਾਣਾ ਪਾਤੜਾਂ ਰੋਡ ਤੇ ਪ੍ਰੇਮ ਸਿੰਘ ਵਾਲਾ ਬੁਜਰਕ ਖੇੜੀ ਨਿਗਾਹੀਆਂ ਦਾ ਇਹ ਜਿਹੜਾ ਤੁਸੀਂ ਬੋਰਡ ਦੇਖ ਰਹੇ ਹੋ, ਇਸ ਬੋਰਡ ਦੇ ਬਿਲਕੁਲ ਸਾਹਮਣੇ ਤੁਹਾਨੂੰ ਨਜ਼ਰ ਆਵੇਗਾ ਮੌਤ ਵਾਲਾ ਮੋੜ। ਇਸ ਮੋੜ ਨੇ ਹੁਣ ਤੱਕ ਪਤਾ ਨਹੀਂ ਕਿੰਨੀਆਂ ਕੁ ਜਾਨਾਂ ਜਿਹੜੀਆਂ ਇਹ ਮੋੜ ਲੈ ਚੁੱਕਿਆ ਹੈ ਔਰ ਇਹ ਮੋੜ ਕਿਸੇ ਵੀ ਤਰੀਕੇ ਕੋਈ ਨਿਕਲਣ ਦਾ ਕੋਈ ਵੀ ਜਿਹੜਾ ਇਹਦਾ ਕੋਈ ਕਾਰਨ ਨਜ਼ਰ ਨਹੀਂ ਆਉਂਦਾ, ਕਿਉਂਕਿ ਜਦੋਂ ਰੋਡ ਬਣਿਆ ਸੀ ਉਸ ਟਾਈਮ ਪੰਚਾਇਤ ਜਿਹੜੀ ਹੈ ਲਿਖ ਕੇ ਦੇ ਦਿੰਦੀ ਪੀਡਬਲਯੂਡੀ ਨੂੰ ਤਾਂ ਸ਼ਾਇਦ ਜਿਹੜਾ ਇਹ ਮੋੜ ਨਿਕਲ ਸਕਦਾ ਸੀਗਾ। ਆਪਾਂ ਬਾਈ ਜੀ ਖੜੋ, ਆਪਾਂ ਮੋੜ ਤੇ ਇੱਥੇ ਬਾਈ ਜੀ ਨਾਲ ਗੱਲਬਾਤ ਵੀ ਕਰਾਂਗੇ। ਸੋ ਅ, ਬਾਈ ਜੀ, ਕਿਹੜਾ ਪਿੰਡ ਆਪਣਾ ਵੀਰ ਜੀ?
ਬੁਜ਼ੁਰਗ।
ਬਜ਼ੁਰਗ, ਇਹ ਜਿਹੜਾ ਮੋੜ ਹੈ, ਇਹ ਬਹੁਤ ਸਾਰੇ ਹਾਦਸੇ ਹੁੰਦੇ ਆ ਇੱਥੇ ਸਿਆਲ ਦੇ ਵਿੱਚ ਵੀ ਔਰ ਤੇਜ਼ੀ ਦੇ ਵਿੱਚ ਵੀ। ਕੀ ਕੀ ਲੱਗਦਾ ਵੀ ਇਹ ਮੋੜ ਜ਼ਿਆਦਾ ਖਤਰਨਾਕ ਨਹੀਂ?
ਇਹ ਤਾਂ ਥੋੜੀ ਜਿਹੀ ਆਪਦੀ ਵੀ ਅਣਗਹਿਲੀ ਹੁੰਦੀ ਹੈ ਜੀ ਅੱਜ ਕੱਲ੍ਹ।
ਨਹੀਂ, ਅ, ਜੇ ਆਪਾਂ ਦੇਖੀਏ ਤਾਂ ਬਾਹਰੋਂ ਜਿਹੜੇ ਬੰਦੇ ਆਉਂਦੇ, ਇਹਦੇ ਵਿੱਚ ਡਿਵਾਈਡਰ ਨਹੀਂ ਹੈਗਾ, ਕਿਤੇ ਨਾ ਕਿਤੇ ਹੈ ਨਹੀਂ ਖਤਰਨਾਕ ਜ਼ਿਆਦਾ?
ਜ਼ਿਆਦੇ ਨਹੀਂ ਮੋੜ ਬਾਰੇ ਕਹਿ ਸਕਦੇ ਜੀ। ਐਂ ਤਾਂ ਹੈਗਾ ਹੀ ਆ ਜੀ, ਹੁਣ ਮੋੜ ਤਾਂ ਪੈਂਦਾ ਹੀ ਆ, ਹੁਣ ਕਈ ਵਾਰ ਚਾਣ ਚੱਕ ਆ ਰਿਹਾ ਹੁੰਦਾ ਡਰਾਈਵਰ ਹੈ।
ਮੋੜ ਵੈਸੇ ਨਿਕਲ ਵੀ ਸਕਦਾ ਸੀ ਇਹ, ਜੇ ਪੰਚਾਇਤ ਚਾਹੁੰਦੀ ਤਾਂ ਨਿਕਲ ਵੀ ਸਕਦਾ ਸੀ ਮੋੜ ਇਹ।
ਇਹ ਤਾਂ ਹੁਣ ਸਰਕਾਰਾਂ ਨੂੰ ਪਤਾ ਹੀ, ਆਪਾਂ ਨੂੰ ਇਹਦੇ ਬਾਰੇ ਇੰਨੀ ਨੌਲੇਜ ਕਿੱਥੇ ਹੈ।
ਹਾਦਸੇ ਬਹੁਤ ਹੋਏ ਨੇ ਇੱਥੇ।
ਹਾਦਸਾ ਪਹਿਲਾਂ ਤਾਂ ਹੋਏ ਤੇ ਹੀ, ਹੁਣ ਤਾਂ ਖੈਰ ਸੁੱਖ ਹੈ ਜੀ, ਐਵੇਂ ਕਹਿ ਦਈਏ।
ਓਕੇ, ਪਹਿਲਾਂ ਕਾਫੀ ਇੱਥੇ ਮੌਤਾਂ ਵੀ ਹੋਈਆਂ।
ਹਾਂ, ਪਹਿਲਾਂ ਤਾਂ ਐਕਸੀਡੈਂਟ ਬਹੁਤ ਹੁੰਦੇ ਨੇ ਇੱਥੇ, ਗੱਡੀਆਂ ਪਲਟਦੀਆਂ ਰਹੀਆਂ ਨੇ। ਇੱਥੋਂ ਆਉਂਦੀ ਸੀ ਸਿੱਧੀ ਗੱਡੀ, ਉੱਥੇ ਪਲਟਦੀ ਜਾ ਕੇ। ਪਰ ਹੁਣ ਸਾਲ ਤੋਂ ਟਿਕਾਈ ਹੈ ਜੀ, ਐਵੇਂ ਕਹਿ ਦਈਏ।
ਠੀਕ ਹੈ ਜੀ। ਓਕੇ ਓਕੇ ਸੋ ਹੁਣ ਸਾਲ ਕੁ ਤੋਂ ਜਿਹੜੀ ਵੀਰ ਜੀ ਦੱਸ ਰਿਹਾ ਉਹ ਟਕਿਆਈ ਹੈ।
ਧੰਨਵਾਦ।
ਸੋ ਗੁਰੂ ਮਹਾਰਾਜ ਟਕਿਆਈ ਹੀ ਰੱਖੇ।
ਹਾਂ।
ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਪ੍ਰੇਮਸ ਵਾਲਾ ਮੋੜ ਦੀਆਂ, ਜਿੱਥੇ ਕਿ ਅਕਸਰ ਖਤਰਾ ਬਣਿਆ ਰਹਿੰਦਾ ਆਪਣੀ ਜਾਨ ਦਾ, ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਇਸ ਮੋੜ ਤੋਂ ਲੰਘਣਾ ਪੈਂਦਾ। ਸੋ ਤੁਸੀਂ ਐਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਜਰੂਰ ਫੋਲੋ ਕਰੋ ਇੱਕ ਤਾਰਾ ਬੋਲੇ ਪੰਜਾਬੀ ਚੈਨਲ।